ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਪੀੜੀ। ਇੱਕ ਘਰ ਵਿੱਚ ਚਾਰ ਔਰਤਾਂ ਤੇ ਇੱਕ ਮਰਦ ਰਹਿੰਦੇ ਸਨ। ਉਹਨਾਂ ਦਾ ਗੁਰੂ ਘਰ ਤੇ ਅਟੁੱਟ ਵਿਸ਼ਵਾਸ ਸੀ। ਇਸ ਲਈ ਉਹ ਆਪਣੇ ਘਰ ਵਿੱਚ ਨਿਤਨੇਮ, ਪੰਜ ਬਾਣੀਆਂ ਦਾ ਪਾਠ ਕਰਦੀਆਂ, ਗੁਰੂ ਘਰ ਵੀ ਜਾਂਦੀਆਂ ਤੇ ਸੇਵਾ ਕਰਦੀਆਂ। ਨਿਤ ਦਿਨ ਇਹ ਅਰਦਾਸ ਕਰਦੀਆਂ, ਵਾਹਿਗੁਰੂ ਸਾਡੇ ਘਰ ਦੀਆਂ ਪੀੜ੍ਹੀਆਂ ਤੋਂ ਤੁਰੀ ਆ ਰਹੀ ਲੀਹ ਤੋੜ ਤੇ ਸਾਡੇ ਘਰ ਵਿੱਚ ਖੁਸ਼ੀਆਂ ਪਰਤ ਆਉਣ। ਉਹਨਾਂ ਦੇ ਘਰ ਦੀ ਲੀਹ ਪੈ ਚੁੱਕੀ ਸੀ ਕਿ ਜਦੋਂ ਲੜਕੇ ਦਾ ਵਿਆਹ ਹੁੰਦਾ, ਉਸ ਘਰ ਬੱਚਾ ਹੋਣ ਤੋਂ ਪਹਿਲਾਂ ਉਸ ਲੜਕੇ ਦੀ ਮੌਤ ਹੋ ਜਾਂਦੀ। ਇਹ ਲਗਾਤਾਰ ਕਈ ਪੀੜ੍ਹੀਆਂ ਤੋਂ ਚੱਲਦਾ ਆ ਰਿਹਾ ਸੀ। ਹੁਣ ਜਿਹੜਾ ਘਰ ਵਿੱਚ ਮਰਦ ਸੀ, ਉਸ ਨੂੰ ਘਰ ਦੀਆਂ ਔਰਤਾਂ ਨੇ ਸਲਾਹ ਕਰਕੇ ਫੌਜ ਵਿੱਚ ਭਰਤੀ ਕਰਵਾ ਦਿੱਤਾ, ਤਾਂ ਕਿ ਪਹਿਲਾਂ ਦੀ ਤਰ੍ਹਾਂ ਸਾਨੂੰ ਰੁਲਣਾ ਨਾ ਪਵੇ। ਚਲੋ ਪੈਨਸ਼ਨ ਤਾਂ ਮਿਲਦੀ ਰਹੇਗੀ। ਉਹ ਛੁੱਟੀ ਕੱਟ ਕੇ ਗਿਆ। ਉੱਧਰ ਉਸ ਦੀ ਪਤਨੀ ਦੀ ਕੁੱਖ ਵਿੱਚ ਬੱਚਾ ਵੀ ਸੀ। ਉਹ ਸਾਰੀਆਂ ਮਾਂ, ਦਾਦੀ, ਪੜਦਾਦੀ ਤੇ ਪਤਨੀ ਬੜੀ ਚਿੰਤਾ ਵਿੱਚ ਸਨ ਕਿ ਰੱਬ ਖੈਰ ਕਰੇ, ਇਸ ਦਾ ਵੀ ਸਮਾਂ ਸਿਰ ਆਣ ਪਹੁੰਚਿਆ ਹੈ। ਖ਼ਬਰਾਂ ਵਿੱਚ ਪਤਾ ਲੱਗਾ ਕਿ ਬਾਰਡਰ 'ਤੇ ਲੜਾਈ ਲੱਗ ਚੁੱਕੀ ਹੈ। ਜਿਸ ਬਟਾਲੀਅਨ ਵਿੱਚ ਉਹ ਨੌਕਰੀ ਕਰਦਾ ਸੀ, ਉਹ ਵੀ ਉੱਥੇ ਪਹੁੰਚ ਚੁੱਕੀ ਹੈ। ਵੱਡੀ ਮਾਤਾ ਰੱਬ ਦਾ ਨਾਮ ਲੈ ਕੇ ਬਾਰਡਰ 'ਤੇ ਜਾ ਪਹੁੰਚੀ। ਉਸ ਨੇ ਆਪਣੇ ਪੜਪੋਤੇ ਬਾਰੇ ਪੁੱਛਿਆ ਤਾਂ ਪਤਾ ਲੱਗਾ ਕਿ ਉਹ 3 ਦਿਨ ਪਹਿਲਾਂ ਦਾ ਸ਼ਹੀਦ ਹੋ ਚੁੱਕਾ ਹੈ। ਉਸ ਦੇ ਮੋਰਚੇ 'ਤੇ ਬੰਬ ਡਿੱਗਣ ਕਾਰਨ ਉਹ ਮੋਰਚਾ ਢਹਿ ਚੁੱਕਾ ਹੈ। ਮਾਤਾ ਨੇ ਤਰਲਾ ਮਿੰਨਤਾਂ ਕੀਤੀਆਂ ਕਿ ਮੈਂ ਉਸ ਦੀ ਲਾਸ਼ ਲੈ ਕੇ ਜਾਣਾ ਚਾਹੁੰਦੀ ਹਾਂ। ਉਹਨਾਂ ਮਾਤਾ ਨਾਲ ਦੋ ਜਵਾਨ ਭੇਜੇ। ਜਦੋਂ ਮੋਰਚੇ ਲਾਗੇ ਪਹੁੰਚੇ ਤਾਂ ਉਸ ਵਿੱਚੋਂ ਕਿਸੇ ਦੇ ਹੂੰਗਣ ਦੀ ਆਵਾਜ਼ ਆਈ। ਉਹਨਾਂ ਸਾਰਾ ਮਲਬਾ ਪਾਸੇ ਕਰਕੇ ਜਦੋਂ ਦੇਖਿਆ ਤਾਂ ਮਾਤਾ ਦਾ ਪੜਪੋਤਾ ਜਿਉਂਦਾ ਸੀ ਤੇ ਦੂਸਰੇ ਦੋਵੇਂ, ਇੱਕ ਪਹਿਲੇ ਦਿਨ ਤੇ ਦੂਸਰਾ ਕੁਝ ਘੰਟੇ ਪਹਿਲਾਂ ਸ਼ਹੀਦ ਹੋ ਚੁੱਕੇ ਸਨ। ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਦੋਹਾਂ ਦੀਆਂ ਲਾਸ਼ਾਂ ਉਹਨਾਂ ਦੇ ਘਰ ਪਹੁੰਚਾਈਆਂ ਗਈਆਂ ਤੇ ਲੜਕੇ ਦਾ ਇਲਾਜ ਕਰਕੇ ਮਾਤਾ ਨਾਲ ਛੁੱਟੀ 'ਤੇ ਭੇਜ ਦਿੱਤਾ। ਜਦੋਂ ਉਹ ਘਰ ਆਏ ਤਾਂ ਸਾਰੇ ਪਿੰਡ ਨੇ ਬੜੀ ਖੁਸ਼ੀ ਮਨਾਈ, ਪਰ ਇਹ ਚਾਰੇ ਅਜੇ ਵੀ ਉਦਾਸ ਸਨ। ਜਦੋਂ ਉਸਦੇ ਘਰ ਪੁੱਤਰ ਨੇ ਜਨਮ ਲਿਆ ਤਾਂ ਉਸ ਨੂੰ ਵੀ ਜਿਉਂਦਾ ਦੇਖ ਕੇ ਸਾਰਿਆਂ ਨੇ ਰੱਬ ਦਾ ਸ਼ੁਕਰ ਮਨਾਇਆ। ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ, ਲੰਗਰ ਵਰਤਾਏ ਤੇ ਵਾਹਿਗੁਰੂ ਜੀ ਦਾ ਪਲ-ਪਲ ਸ਼ੁਕਰਾਨਾ ਕਰ ਰਹੀਆਂ ਸਨ। ਥੋੜ੍ਹੇ ਸਮੇਂ ਬਾਅਦ ਉਸਦੇ ਘਰ ਇੱਕ ਹੋਰ ਪੁੱਤਰ ਨੇ ਜਨਮ ਲਿਆ। ਹੁਣ ਉਹ ਸਭ ਨੂੰ ਕਹਿ ਰਹੀਆਂ ਸਨ ਕਿ ਕਈ ਪੀੜ੍ਹੀਆਂ ਬਾਅਦ ਸਾਡੇ ਘਰ ਦੋ ਬੱਚੇ ਹੋਏ ਹਨ ਤੇ ਉਹਨਾਂ ਦਾ ਬਾਪ ਵੀ ਜਿਉਂਦਾ ਹੈ। ਰੱਬ ਨੇ ਸਾਡੀ ਸੁਣ ਲਈ ਹੈ। ਜਿਹੜਾ ਉਸ ਨੂੰ ਹਮੇਸ਼ਾ ਹਾਜ਼ਰ ਨਾਜ਼ਰ ਸਮਝੇ, ਉਹ ਜ਼ਰੂਰ ਝੋਲੀਆਂ ਭਰਦਾ ਹੈ, ਜਿਵੇਂ ਉਸਨੇ ਸਾਡੀ ਲੀਹ ਤੋੜ ਕੇ ਨਵੀਂ ਲੀਹ ਖਿੱਚੀ ਹੈ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।